ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਤੁਮਰੀ ਸ਼ਰਨ ਤੁਮਾਰੀ ਆਸਾ। ਤੁਮ ਹੀ ਸੱਜਣ ਸੁਹੇਲੇ। ਰਖੋ ਰਾਖਣ ਹਾਰ ਦਿਆਲਾ। ਨਾਨਕ ਘਰ ਕੇ ਗੋਲੇ। ਆਏ ਪ੍ਰਭ ਸ਼ਰਣਾਗਤੀ। ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਬਸਤ। ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਵਸਤ। ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ। ਦੋ ਜਹਾਨਾਂ ਦੇ ਵਾਲੀ। ਚਵਰ ਤਖਤਾਂ ਦੇ ਮਾਲਕ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ ਆਪਾਂ ਹਰ ਰੋਜ਼ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਅੱਜ ਦੇ ਪਾਵਨ ਸ਼ਬਦ ਦੇ ਅੰਦਰ ਸਤਿਗੁਰੂ ਬਖਸ਼ਿਸ਼ ਕਰਦੇ ਨੇ। ਜਹ ਆਪ ਰਚਿਓ ਪਰਪੰਚ ਅਕਾਰ, ਤਿਹੁ ਗੁਣ ਮੈਂ ਕੀਨੋ ਵਿਸਤਾਰ। ਪਰਪੰਚ ਸ਼ਬਦ ਸੰਸਕ੍ਰਿਤ ਦਾ ਹੈ ਅਤੇ ਇਹਦਾ ਅਰਥ ਹੈ ਦ੍ਰਿਸ਼ਟਮਾਨ ਸੰਸਾਰ, ਜੋ ਰੱਬ ਨੇ ਆਪਣੀ ਕਲਾ ਦੇ ਨਾਲ ਆਪਣੀ ਆਨੰਦ ਦੇ ਵਿੱਚ ਇਹ ਪਰਪੰਚ ਕੀਤਾ ਹੈ। ਇਹ ਖੇਡ ਦੁਨੀਆ, ਜਗਤ, ਸੰਸਾਰ, ਕਾਇਨਾਤ ਰੱਬ ਨੇ ਬਣਾਈ ਹੈ। ਦੁਨੀਆ ਬਣਾ ਕੇ ਇਹ ਪਰਪੰਚ ਰਚ ਕੇ ਸਤਿਗੁਰੂ ਉਹਦੇ ਵਿੱਚ ਆਪ ਨਿਵਾਸ ਕਰਦੇ ਨੇ। ਤੇ ਗੁਣ ਮੈਂ ਕੀਨੋ ਵਿਸਤਾਰ। ਭਾਵੇਂ ਕੀੜੀ ਹੈ, ਭਾਵੇਂ ਕੀੜੀ ਤੋਂ ਛੋਟਾ ਜੀਵ ਹੈ ਆਕਾਰ ਦਾ, ਰੱਬ ਨੇ ਸਾਰਿਆਂ ਨੂੰ ਪੈਦਾ ਕਰਕੇ ਉਹਦੇ ਵਿੱਚ ਆਪਣਾ ਵਿਸਤਾਰ ਆਪ ਰੱਖੀ ਹੈ।
ਉਹਦੇ ਵਿੱਚ ਰੱਬ ਨੇ ਆਪਣਾ ਟਿਕਾਣਾ ਆਪ ਬਣਾ ਕੇ ਰੱਖਿਆ। ਜਿਸ ਤਰ੍ਹਾਂ ਹੁਣ ਰੱਬ ਦੀ ਸੋਝੀ ਲੈਣੀ ਹੈ, ਰੱਬ ਦਾ ਗਿਆਨ ਲੈਣਾ ਹੈ। ਜਦ ਧਰਤੀ ਦੇ ਉੱਤੇ ਧਾਰਮਿਕ ਉਪਦੇਸ਼ਕ ਨਹੀਂ ਸਨ, ਧਾਰਮਿਕ ਗ੍ਰੰਥ ਨਹੀਂ ਸਨ, ਗੁਰੂ ਨਹੀਂ ਸਨ, ਧਾਰਮਿਕ ਮੰਦਰ ਨਹੀਂ ਸਨ, ਤੇ ਸਿਆਣੇ ਮਨੁੱਖਾਂ ਨੇ, ਬਰੀਕ ਬੀਨ ਬੰਦਿਆਂ ਨੇ ਪ੍ਰਕਿਰਤੀ ਦੇ ਜਰਰੇ ਜਰਰੇ ਤੋਂ ਕਾਦਰ ਦੀ ਪ੍ਰੇਰਣਾ ਲਈ, ਪਾਣੀ ਦੀਆਂ ਵਗਦੀਆਂ ਧਾਰਾਵਾਂ ਦੇ ਵਿੱਚੋਂ ਲਈ, ਖਿੜੇ ਹੋਏ ਫੁੱਲਾਂ ਦੇ ਵਿੱਚੋਂ ਲਈ, ਸੂਰਜ ਦੀ ਕਿਰਨਾਂ ਦੇ ਵਿੱਚੋਂ ਲਈ, ਮਨੁੱਖ ਨੇ ਪਰਮਾਤਮਾ ਦਾ ਅਨੁਭਵ ਜਰਰੇ ਜਰਰੇ ਦੇ ਵਿੱਚੋਂ ਲਿਆ। ਸਹਿਜੇ ਸਹਿਜੇ ਸਮਾਂ ਬਤੀਤ ਹੁੰਦਾ ਗਿਆ, ਇਸ ਮਨੁੱਖ ਦੀ ਅਕਲ ਹੋਰ ਮੋਟੀ ਹੁੰਦੀ ਗਈ। ਸੂਰਜ ਦੀਆਂ ਕਿਰਨਾਂ, ਫੁੱਲਾਂ ਦੇ ਵਿੱਚੋਂ ਸੁਗੰਧੀ, ਪਾਣੀ ਦੀਆਂ ਵਗਦੀਆਂ ਧਾਰਾਵਾਂ, ਜਰਰਾ ਜਰਰਾ ਉਹਦੇ ਵਿੱਚੋਂ ਵੇਖਣਾ, ਉਹਦੇ ਵਿੱਚੋਂ ਮਹਿਸੂਸ ਕਰ ਮਹਿਸੂਸ ਕਰਨਾ ਇਨਸਾਨ ਦੇ ਲਈ ਦੁਖਦਾਈ ਬਣ ਗਿਆ। ਹਾਲਾਂਕਿ ਰੱਬ ਉਹੀ ਹੈ, ਮਹਿਸੂਸ ਕਰਨ ਵਾਲਿਆਂ ਨੇ ਮਹਿਸੂਸ ਕੀਤਾ ਜਰਰੇ ਜਰਰੇ ਦੇ ਵਿੱਚੋਂ। ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨ ਜਾਈ ਲਖਿਆ। ਇਹਦੇ ਕਰਕੇ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ, ਰੱਬ ਨੇ ਦੁਨੀਆ ਬਣਾਈ, ਦੁਨੀਆ ਬਣਾ ਕੇ ਰੱਬ ਨੇ ਜਰਰੇ ਜਰਰੇ ਦੇ ਵਿੱਚ ਆਪਣਾ ਨਿਵਾਸ ਕੀਤਾ। ਔਰ ਦੁਨੀਆ ਬਣਾਈ ਹੈ ਜਦੋਂ ਪਾਪ ਪੁੰਨ ਤੈ ਕਹੀ ਪਈ ਕਹਾਵਤ। ਰੱਬ ਨੇ ਖੇਡ ਬਣਾਈ ਤਾਂ ਉਦੋਂ ਇੱਕ ਕਹਾਵਤ ਚੱਲ ਪ੍ਰਚਲਿਤ ਹੋ ਗਈ, ਇਹ ਪਾਪ ਹੈ ਅਤੇ ਇਹ ਪੁੰਨ ਹੈ। ਪਾਪ ਪੁੰਨ ਦੀ ਕੋ ਨਰਕ ਕੋ ਸੁਰਗ ਬੰਚਾਵਤ। ਹੁਣ ਪਾਪ ਪੁੰਨ ਦੇ ਆਧਾਰ ਤੇ ਇਹਦੀ ਜਿਹੜੀ ਬੰਛਾਵਤ ਹੁੰਦੀ ਹੈ, ਚਾਹੁਣ ਵਾਲਾ ਇਹਦੀ ਤਮੰਨਾ, ਨਰਕ ਸੁਰਗ ਬਣਾ ਲਏ ਨੇ। ਹੁਣ ਜਿਹੜਾ ਆਪਣੇ ਹਿਸਾਬ ਦੇ ਨਾਲ ਦੁਨੀਆ ਦੇ ਵਿੱਚ ਨਰਕ ਸਵਰਗ ਇਨਸਾਨ ਨੇ ਬਣਾਏ ਨੇ, ਕਿਉਂਕਿ ਜਿਹਦੇ ਕੋਲ ਕੁਝ ਨਹੀਂ ਹੈ ਤਾਂ ਦੂਜੇ ਨੂੰ ਜਦ ਵੇਖੇਗਾ ਤਾਂ ਉਹ ਦੂਜੇ ਦੇ ਲਈ ਉਹ ਸਵਰਗ ਲੱਗੇਗਾ ਉਹਨੂੰ ਕਿ ਉਹਦੀ ਜ਼ਿੰਦਗੀ ਬੜੀ ਸੁੱਖਾਂ ਦੇ ਵਿੱਚ ਬਤੀਤ ਹੁੰਦੀ ਹੈ, ਮੇਰੇ ਕੋਲ ਹੈ ਨਹੀਂ, ਮੈਂ ਸਾਈਕਲ 'ਤੇ ਜਾ ਰਿਹਾ, ਉਹ ਗੱਡੀ ਹੈ ਉਹਦੇ ਕੋਲ, ਬੜਾ ਸੁੱਖਾਂ ਦੇ ਵਿੱਚ। ਮੇਰੇ ਕੋਲ ਘਰ-ਬਾਰ ਨਹੀਂ ਹੈ, ਉਹਦੇ ਕੋਲ ਬੜੀਆਂ ਮਹਿਲ ਮਾੜੀਆਂ ਨੇ, ਉਹ ਬੜਾ ਸੁੱਖਾਂ ਦੇ ਵਿੱਚ ਹੋਵੇਗਾ। ਮੇਰੇ ਕੋਲ ਹਰ ਇੱਕ ਸੁੱਖ ਸਹੂਲਤ ਨਹੀਂ ਹੈ ਤਾਂ ਉਹਦੇ ਕੋਲ ਹਰ ਇੱਕ ਸੁੱਖ ਸਹੂਲਤ ਹੈ। ਦੂਜੇ ਨੂੰ ਵੇਖ ਕੇ ਇਨਸਾਨ ਨੇ ਅੰਦਾਜ਼ਾ ਲਾ ਲਿਆ ਨਰਕ ਸੁਰਗ ਦਾ।
ਹੁਣ ਨਰਕ ਸੁਰਗ ਤਾਂ ਹੈ ਤਾਂ ਇੱਥੇ ਹੀ ਨੇ, ਪਰ ਇਹਨੇ ਜਦੋਂ ਦੁਨੀਆ ਬਣਾਈ ਹੈ ਅੰਦਾਜ਼ੇ ਲੱਗਦੇ ਗਏ ਇਨਸਾਨ ਦੇ। ਪਰ ਸਤਿਗੁਰੂ ਕਹਿੰਦੇ ਨੇ ਕਿ ਸਕੂਨ ਜਿਹੜਾ ਨਾ ਰੱਬ ਨੇ ਰੱਖੇ ਆ। ਆਲ ਜਾਲ ਮਾਇਆ ਜੰਜਾਲ। ਆਲ ਜਾਲ, ਆਲ ਜਾਲ ਦਾ ਅਰਥ ਹੁੰਦਾ ਘਰ ਦੇ ਬੰਧਨ ਅਤੇ ਮਾਇਆ ਜੰਜਾਲ। ਬਾਕੀ ਫਿਰ ਮਾਇਆ ਦੇ ਜੰਜਾਲ ਨੇ, ਮਾਇਆ ਵੀ, ਛਿੱਲੜ ਵੀ, ਪੈਸੇ ਵੀ ਮਾਇਆ, ਰਿਸ਼ਤੇ ਨੇ ਇਹ ਵੀ ਮਾਇਆ ਹੈ। ਦੁਨੀਆ ਦੀ ਹਰ ਇੱਕ ਸ਼ੈ ਮਾਇਆ ਹੈ, ਜਿਹੜੀ ਰੱਬ ਤੋਂ ਦੂਰ ਕਰੇ, ਭਾਵੇਂ ਇਹਦਾ ਸਰੀਰ ਹੈ, ਇਹ ਵੀ ਮਾਇਆ ਹੈ। ਆਲ ਜਾਲ ਮਾਇਆ ਜੰਜਾਲ। ਹੁਣ ਨਰਕ ਸਵਰਗ ਇਹਨੇ ਕਿਉਂ ਕਿਉਂ ਬਣਾਏ ਨੇ? ਕਿਉਂਕਿ ਇਹ ਜੰਜਾਲ ਦੇ ਵਿੱਚ ਪੈ ਗਿਆ। ਨਹੀਂ ਤਾਂ ਕੌਣ ਤਮੰਨਾ ਕਰਦਾ ਸੀ, ਕੌਣ ਕਹਿੰਦਾ ਸੀ ਮੈਨੂੰ ਆਹ ਸਵਰਗ ਹੈ? ਕਿਉਂਕਿ ਪਹਿਲਾਂ ਤਾਂ ਸਾਰੇ ਕਿਤੇ ਸਵਰਗ ਹੀ ਸੀ। ਮਾੜੀ ਸੋਚ ਵਿਚਾਰ ਹੈ ਨਹੀਂ ਸੀ, ਮਾੜੇ ਕਰਮ ਹੈ ਨਹੀਂ ਸੀ, ਸਵਰਗ ਆਪਣੇ ਆਪ ਸੀ। ਤਾਂ ਹੁਣ ਮਾੜੀ ਸੋਚ ਹੋ ਗਈ, ਮਾੜੇ ਕਰਮ ਹੋ ਗਏ, ਤਾਂ ਇਹ ਜੰਜਾਲ ਆਪਣੇ ਆਪ ਪਾ ਲਏ ਨੇ। ਘਰ ਛੋਟੇ ਸੀ ਪਰ ਆਨੰਦ ਬੜਾ ਸੀ, ਪਰਿਵਾਰ ਵੱਡਾ ਸੀ, ਖੁਸ਼ੀਆਂ ਸੀ। ਅੱਜ ਘਰ ਛੋਟੇ ਨੇ, ਜਿਹੜਾ ਪਰਿਵਾਰ ਛੋਟਾ ਹੈ, ਘਰ ਵੱਡੇ ਨੇ, ਉਹ ਸਕੂਨ ਫਿਰ ਵੀ ਨਹੀਂ ਹੈ, ਉਹ ਖੁਸ਼ੀਆਂ ਫਿਰ ਵੀ ਨਹੀਂ ਨੇ। ਇੱਕ ਛੱਤ ਦੇ ਥੱਲੇ ਰਹਿੰਦਾ ਸਾਰਾ ਪਰਿਵਾਰ ਆਨੰਦ ਦੇ ਵਿੱਚ, ਖੁਸ਼ੀਆਂ ਦੇ ਵਿੱਚ। ਅੱਜ ਇੱਕ ਛੱਤ ਦੇ ਥੱਲੇ ਪਤਾ ਨਹੀਂ ਕਿਤਨੇ ਕੁ ਕਮਰੇ ਨੇ, ਤਾਂ ਉਹਦੇ ਵਿੱਚ ਵੀ ਦੁਖੀ ਹੈ। ਕਾਰਨ ਇਹਦਾ ਹੀ ਹੈ, ਇਹਦੀਆਂ ਤਮੰਨਾ ਵੱਧ ਗਈਆਂ ਨੇ, ਇਹਦੀਆਂ ਭਾਵਨਾਵਾਂ ਵੱਧ ਗਈਆਂ ਨੇ। ਜਿਤਨੀਆਂ ਤਮੰਨਾ ਵਧੀਆਂ, ਇਤਨੀ ਇਹਦੀ ਆਸਾ ਵਧੀ, ਉਤਨੇ ਨੇ ਜੰਜਾਲ ਪਾ ਲਏ ਨੇ। ਮਾਇਆ ਜੰਜਾਲ ਇਸੇ ਨੂੰ ਕਹਿੰਦੇ ਨੇ। ਦੁਨੀਆ ਨੂੰ ਵੇਖ ਕੇ ਚੱਲਿਆ, ਮੈਂ ਤਰੱਕੀਆਂ 'ਤੇ ਜਾਣਾ ਚਾਹੀਦਾ ਇਨਸਾਨ ਨੂੰ, ਤਰੱਕੀਆਂ 'ਤੇ ਗਿਆ, ਦੂਜੇ ਨੂੰ ਵੇਖਿਆ ਉਹਦੇ ਕੋਲ ਮੈਂ ਆਹ ਮੋਟਰਸਾਈਕਲ 'ਤੇ ਹਾਂ ਜਾਂ ਮੈਂ ਇਸ ਗੱਡੀ 'ਤੇ ਹਾਂ, ਦੂਜਿਆਂ ਨੂੰ ਵੇਖ ਕੇ ਦੂਜਿਆਂ ਨੂੰ ਵੇਖਦਾ ਵੇਖਦਾ ਉੱਥੇ ਤੱਕ ਪਹੁੰਚ ਗਿਆ। ਹੁਣ ਇਹਨੇ ਜੰਜਾਲ ਬਣਾ ਲਏ ਨੇ। ਜੰਜਾਲ ਇਹੀ ਹੈ ਕਿ ਦੂਜੇ ਨੂੰ ਵੇਖ ਕੇ ਫਿਰ ਆਪਣੇ ਦੇ ਵੱਲ ਵੇਖਣਾ। ਸਤਿਗੁਰੂ ਕਹਿੰਦੇ ਨੇ ਪਹਿਲਾਂ ਆਪਣੇ ਆਪ ਨੂੰ ਵੇਖ, ਫਿਰ ਦੂਜੇ ਨੂੰ ਵੇਖ। ਦੁਨੀਆ ਦੀ ਰੀਤ ਉਲਟੀ ਹੈ, ਪਹਿਲਾਂ ਦੁਨੀਆ ਦੂਜਿਆਂ ਨੂੰ ਵੇਖਦੀ ਹੈ, ਫਿਰ ਆਪਣੇ ਆਪ ਨੂੰ। ਤਾਂ ਜੰਜਾਲ ਇੱਦਾਂ ਦੇ ਪੈ ਗਏ ਨੇ ਇਨਸਾਨ ਦੇ। ਹਉਮੈ ਮੋਹ ਭਰਮ ਪੈ ਭਾਰ, ਮੋਹ ਦਾ ਪੈ ਗਿਆ, ਭਰਮ ਦਾ ਪੈ ਗਿਆ, ਭੈ ਦਾ ਪੈ ਗਿਆ। ਭੈ ਕਹਿੰਦੇ ਡਰ, ਅਤੇ ਭਾਰ ਇੱਦਾਂ ਦੇ ਪਏ ਨੇ ਇਨਸਾਨ ਨੂੰ ਜਿਹੜੇ ਇਹ ਤੋਂ ਦੂਰ ਹੋਣੇ ਬੜੇ ਮੁਸ਼ਕਲ ਨੇ। ਸੁੱਖ ਕੀ ਪੰਡਾਂ ਖੁੱਲੀਆਂ, ਦੁੱਖ ਕੀ ਪੰਡਾਂ ਖੁੱਲੀਆਂ, ਸੁੱਖ ਨਾ ਨਿਕਲਿਓ ਹੋਏ। ਮੋਹ ਦਾ ਭਾਰ ਚੁੱਕੇ ਹੈ, ਭਰਮ ਦਾ ਭਾਰ ਚੁੱਕੇ ਹੈ ਕਿ ਮੈਂ ਆ ਮੇਰਾ ਹੈ, ਇਹ ਮੇਰਾ ਹੈ, ਆ ਮੇਰਾ ਦੋਸਤ ਹੈ, ਮੇਰਾ ਰਿਸ਼ਤੇਦਾਰ ਹੈ, ਇਹ ਸਾਡੇ ਭਰਮ ਬੜੇ ਨੇ। ਅੱਜ ਜੋ ਮੈਂ ਕਰਕੇ ਆਇਆ ਇਹ ਦਾਨ ਪੁੰਨ ਸਿੱਧਾ ਲੇਖੇ ਲੱਗਣਾ, ਤੈਨੂੰ ਕੀ ਪਤਾ ਲੇਖੇ ਲੱਗਣਾ, ਮੈਂ ਤਾਂ ਤੇਰੀ ਜਾ ਨਹੀਂ ਰਹੀ ਹੈ।
ਕਿਵੇਂ ਲੇਖੇ ਲੱਗਣਾ? ਜੋ ਕੁਝ ਰੱਬ ਨੇ ਦਿੱਤਾ ਉਹ ਕੁਝ ਤੂੰ ਵੰਡ ਸਕਿਆ, ਆਪਣੇ ਵੱਲੋਂ ਤੂੰ ਕੀ ਦਿੱਤਾ? ਆ ਸਵਾਸਾਂ ਦੀ ਲੜੀ ਵੀ ਰੱਬ ਦੇ ਸਹਾਰੇ ਚੱਲਦੀ ਹੈ, ਤੂੰ ਤਾਂ ਸਵਾਸ ਵੀ ਰੱਬ ਨੂੰ ਨਹੀਂ ਦੇ ਸਕਦਾ। ਪਰ ਸਿਰਫ ਸਤਿਗੁਰੂ ਇਹ ਕਹਿੰਦੇ ਨੇ ਕੁਝ ਸਮੇਂ ਲਈ ਜੇ ਦੇ ਸਕਦਾ ਤਾਂ ਆਪਣੀ ਜ਼ਿੰਦਗੀ ਦਾ ਸਮਾਂ ਦੇ ਰੱਬ ਨੂੰ। ਹੁਣ ਰੱਬ ਨੂੰ ਸਮਾਂ ਦੇਣਾ, ਚੰਗੇ ਕਰਮ ਕਰਨੇ, ਚੰਗੇ ਦੀ ਜਿਹੜਾ ਚੰਗਾ ਚੱਲਦਾ ਉਹਦੀ ਹਿੰਮਤ ਬੜਾ। ਜੇ ਤੇਤੋਂ ਨਹੀਂ ਤੁਰ ਹੁੰਦਾ, ਜਿਹੜਾ ਤੁਰਿਆ ਹੋਇਆ ਚੰਗੇ ਦਾ ਉਹਨੂੰ ਹੌਸਲਾ ਦੇ ਕਿ ਤੇਰੇ ਵਰਗੇ ਇਨਸਾਨ ਦੁਨੀਆ 'ਤੇ ਬਹੁਤ ਘੱਟ ਹੁੰਦੇ ਨੇ, ਬਸ ਖਿੱਚ ਕੇ ਰੱਖ ਕੰਮ ਨੂੰ। ਕਿਉਂਕਿ ਕੋਈ ਚੰਗਾ ਕਰਮ ਕਰਨ ਲੱਗਦਾ, ਚੰਗੇ ਰਸਤੇ 'ਤੇ ਚੱਲਦਾ, ਦੁਨੀਆ ਲੱਤਾਂ ਖਿੱਚਦੀਆਂ, ਅਸੀਂ ਵੀ ਉਸ ਕਤਾਰ ਦੇ ਵਿੱਚ ਖੜ੍ਹੇ ਹੁੰਦੇ ਹਾਂ। ਇਹਨੂੰ ਜੰਜਾਲ ਕਹਿੰਦੇ ਨੇ, ਜੰਜਾਲ ਪਏ ਨੇ ਅਤੇ ਨਾ ਮੁੱਕਣ ਵਾਲੇ ਨਾ ਟੁੱਟਣ ਵਾਲੇ ਜੰਜਾਲ ਨੇ। ਹੁਣ ਭਾਰ ਬਣ ਗਏ ਆ, ਕਿਵੇਂ ਲਵੇਗਾ ਭਾਰ? ਦੁਨੀਆ ਦੇ ਭਾਰ ਦਾ ਅਸੀਂ ਖਹਿੜਾ ਵੀ ਛੱਡ ਦੇਵਾਂਗੇ, ਨਹੀਂ ਸਾਨੂੰ ਚਾਹੀਦਾ, ਨਿਬੜਿਆ। ਪਰ ਜਿਹੜਾ ਭਾਰ ਅਸੀਂ ਚੁੱਕ ਲਿਆ ਨਾ, ਇਹ ਤਾਂ ਪਤਾ ਨਹੀਂ ਕਈ ਜਨਮਾਂ ਤੱਕ ਸਾਨੂੰ ਸਾਡੇ ਸਿਰ 'ਤੇ ਰਹਿਣਾ। ਜਾਂ ਸਤਿਗੁਰੂ ਕਹਿੰਦੇ ਨੇ ਪਿਛਲੇ ਜਨਮ ਪੂਰਬ ਜਨਮ ਕੇ ਮਿਲੇ ਸੰਜੋਗੀ, ਪਿਛਲੇ ਜਨਮਾਂ ਦਾ ਤੇਰਾ ਚੰਗਾ ਕਰਮ ਸੀ, ਤੈਨੂੰ ਮਨੁੱਖਾ ਜਨਮ ਮਿਲਿਆ। ਹੁਣ ਅਗਲੇ ਤੇਰੇ ਕਿਹੜੇ ਚੰਗੇ ਕਰਮ ਨੇ ਜਿਹੜਾ ਤੈਨੂੰ ਚੰਗਾ ਜੀਵਨ ਮਿਲੇ ਜਾਂ ਚੰਗਾ ਤੈਨੂੰ ਦਰ ਮਿਲੇ? ਚੰਗੇ ਕਰਮ ਤਾਂ ਹੈ ਨਹੀਂ ਕੋਈ, ਫਿਰ ਤਾਂ ਸਾਡੇ 'ਤੇ ਭਾਰੀ ਹੈ। ਤਾਂ ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ ਹਉਮੈ ਮੋਹ ਭਰਮ ਪੈ ਭਾਰ, ਅਤੇ ਅੱਗੇ ਕਹਿੰਦੇ ਨੇ ਦੁੱਖ ਸੁੱਖ ਮਾਨ ਅਪਮਾਨ। ਦੁੱਖ ਦੇ ਵਿੱਚ ਹੈ ਜਿਹੜਾ ਉਹ ਤਾਂ ਕਲਪਿਆ ਹੋਇਆ ਹੋਣਾ ਚਾਹੀਦਾ, ਕਿਉਂਕਿ ਦੁੱਖ ਪਿਆ, ਸੁੱਖ ਵਾਲਾ ਵੀ ਕਲਪ ਰਿਹਾ। ਜਿਹਦੇ ਕੋਲ ਹੈ ਨਹੀਂ ਹੈ ਕੁਝ ਕਲਪੇ, ਜਿਹਦੇ ਕੋਲ ਹੈ ਉਹ ਵੀ ਕਲਪਦਾ ਪਿਆ। ਮਾਨ ਵਾਲਾ ਜਿਹਨੇ ਰੱਬ ਨੂੰ ਰੁਤਬੇ ਦਿੱਤੇ ਨੇ, ਮਾ ਉਹ ਵੀ ਕਲਪਦਾ ਪਿਆ ਮਾਨ ਵਾਲਾ। ਅਪਮਾਨ ਵਾਲਾ ਜਿਹੜਾ ਦੁਨੀਆ ਦੇ ਵਿੱਚ ਜਿਹਦਾ ਕੋਈ ਨਾਮ ਨਿਸ਼ਾਨ ਨਹੀਂ ਹੈ, ਕੋਈ ਜਾਣਦਾ ਨਹੀਂ ਹੈ, ਮਤਲਬ ਮੁਫਲਸ ਹੈ, ਦਾ ਗਰੀਬ ਹੈ, ਤਾਂ ਤੜਫਦਾ ਉਹ ਵੀ ਪਿਆ। ਦੁੱਖ ਵਾਲੇ ਨੇ ਤੜਫਣਾ, ਅਪਮਾਨ ਵਾਲੇ ਨੇ ਤੜਫਣਾ, ਕਿਉਂਕਿ ਨਾਂ ਨਹੀਂ ਦੁਨੀਆ 'ਤੇ। ਜਿਹਦਾ ਨਾਂ ਚੰਗਾ ਮਾਨ ਹੈ, ਤੜਫ ਉਹ ਵੀ ਰਿਹਾ, ਕਿਉਂਕਿ ਬਦਕਿਸਮਤੀ ਹੈ ਇਨਸਾਨ ਦੀ। ਹਉਮੈ ਮੋਹ ਭਰਮ ਪੈ ਭਾਰ, ਹਉਮੈ ਦਾ ਭਾਰ ਆ ਗਿਆ ਤੇ ਦੁੱਖ ਨੂੰ ਸੁੱਖ ਨੂੰ ਦੁੱਖ ਦੁੱਖ ਦੇ ਵਿੱਚ ਤਬਦੀਲ ਕਰ ਲਿਆ। ਮਾਨ ਨੂੰ ਵਡਿਆਈ ਮਿਲਦੀ ਹੈ, ਉਹਨੂੰ ਅਪਮਾਨ ਦੇ ਵਿੱਚ ਤਬਦੀਲ ਕਰ ਲਿਆ। ਅਨਕ ਪ੍ਰਕਾਰ ਕੀਓ ਬਖਿਆਨ, ਸਤਿਗੁਰੂ ਤੈਨੂੰ ਬਾਰ-ਬਾਰ ਬਖਿਆਨ ਕਰਦੇ ਰਹੇ, ਬਾਰ-ਬਾਰ ਕਹਿੰਦੇ ਰਹੇ, ਜਿਹੜਾ ਤੈਨੂੰ ਇਹ ਮਾਨ ਲੱਗਦਾ ਅਪਮਾਨ ਹੈ, ਕਦੋਂ ਪਤਾ ਲੱਗਦਾ? ਤਾਂ ਜਦੋਂ ਇਹ ਜ਼ਿੰਦਗੀ ਦੇ ਵਿੱਚੋਂ ਸਵਾਸ ਚਲੇ ਜਾਂਦੇ ਨੇ ਜਾਂ ਜ਼ਿੰਦਗੀ ਮੰਜੀ 'ਤੇ ਪੈ ਜਾਂਦੀ ਹੈ, ਫਿਰ ਸਾਰਿਆਂ ਦੇ ਲਈ ਅਸੀਂ ਬੋਝ ਬਣ ਜਾਂਦੇ ਹਾਂ। ਉਦੋਂ ਫਿਰ ਸਾਰਿਆਂ ਦਾ ਸਾਡੇ ਲਈ ਅਪਮਾਨ ਹੁੰਦਾ, ਕੋਈ ਨਹੀਂ ਅਦਬ ਸਤਿਕਾਰ ਦਿੰਦਾ।
ਲੱਖ ਰੁਤਬੇ ਹੋਣ, ਲੱਖ ਤੇਰੇ ਕੋਲ ਛਿੱਲੜ ਹੋਣ, ਮਾਇਆ ਹੋਵੇ, ਪਰ ਇੱਕ ਵਾਰ ਮੰਜੀ 'ਤੇ ਬਹਿ ਗਏ ਆ, ਸਾਰੇ ਕਹਿਣਗੇ ਕਿਸੇ ਨੇ ਨਹੀਂ ਤੈਨੂੰ ਪਾਣੀ ਦਾ ਗਲਾਸ ਤੱਕ ਨਹੀਂ ਤੈਨੂੰ ਫੜਾਉਣਾ। ਹੁਣ ਕਿੱਤਾ ਇਹ ਜਿਹਨੂੰ, ਕਿਉਂਕਿ ਮਾਇਆ ਨੂੰ ਉਹਨੇ ਸਮਝ ਲਿਆ ਸਭ ਕੁਝ ਹੀ ਹੈ, ਰੁਤਬਿਆਂ ਨੂੰ ਸਮਝ ਲਿਆ, ਆਪਣੀ ਮਾਣ ਵਡਿਆਈ ਨੂੰ ਸਮਝ ਲਿਆ, ਸਭ ਕੁਝ ਸਮਝ ਲਿਆ। ਸਤਿਗੁਰੂ ਕਹਿੰਦੇ ਨੇ ਬਾਰ-ਬਾਰ ਤੈਨੂੰ ਸਮਝਾਉਂਦੇ ਰਹੇ ਗੁਰੂ ਨਾਨਕ ਦੇਵ ਅਨਕ ਵਾਰ, ਪ੍ਰਕਾਰ ਕੀਓ ਬਖਿਆਨ ਆਪਣ ਖੇਲ ਆਪ ਕਰ ਦੇਖੈ। ਰੱਬ ਨੇ ਕਿੱਡੀ ਵੱਡੀ ਖੇਡ ਬਣਾਈ ਹੈ। ਕਿਸੇ ਨੂੰ ਜਿਹੜਾ ਤਰਸਾ ਕੇ ਖਾਂਦੇ ਨੇ ਚੀਜ਼ ਨਹੀਂ, ਕਈ ਵਾਰ ਨਹੀਂ ਖਾਂਦੇ। ਛੱਤੀ ਪ੍ਰਕਾਰ ਦਾ ਭੋਜਨ ਜਿਹਨੇ ਛੱਡ ਦਿੱਤਾ ਉਹ ਤਰਸਾ ਹੀ ਰਿਹਾ ਭੋਜਨ। ਹੁਣ ਛੱਤੀ ਪ੍ਰਕਾਰ ਦਾ ਭੋਜਨ ਜਿਹੜੇ ਮਰਜ਼ੀ ਧਰਮ ਦੇ ਮੁਤਾਬਕ ਅਸੀਂ ਚੱਲੀਏ, ਸਾਰੇ ਧਰਮ ਸਤਿਕਾਰਯੋਗ ਨੇ। ਉਹ ਜੇ ਇਜਾਜ਼ਤ ਦਿੰਦੇ ਨਾ, ਛੱਤੀ ਪ੍ਰਕਾਰ ਦੇ ਭੋਜਨ ਨੂੰ ਤਰਜੀਹ ਦੇ ਰਹੇ ਨੇ। ਆਮ ਪੁਜਾਰੀ ਦੀ ਜਾਂ ਮੇਰੇ ਵਰਗੇ ਦੀ ਉਹ ਆਪਣੀ ਗੱਲ ਹੈ ਖਾਣ ਪੀਣ ਦੀ, ਪਰ ਕੋਈ ਵੀ ਧਰਮ ਇਜਾਜ਼ਤ ਨਹੀਂ ਦਿੰਦਾ ਕਿ ਇੱਦਾਂ ਦਾ ਖਾਣਾ ਛੱਤੀ ਪ੍ਰਕਾਰ ਦਾ ਭੋਜਨ ਛੱਡ ਕੇ। ਹੁਣ ਛੱਤੀ ਪ੍ਰਕਾਰ ਦਾ ਭੋਜਨ ਛੱਡਿਆ ਇਨਸਾਨ ਨੇ, ਤਾਂ ਜਦੋਂ ਹੁਣ ਛੱਤੀ ਪ੍ਰਕਾਰ ਦਾ ਭੋਜਨ ਛੱਡ ਕੇ ਹੋਰ ਅਲ ਅਲਸੂ ਪਲਸੂ ਖਾਂਦਾ, ਫਿਰ ਦੁੱਖ ਕਲੇਸ਼ ਕਿਹਦੇ ਪੈਂਦੇ ਨੇ ਆ ਕੇ? ਪਰ ਕਿਹਦੇ ਆ ਰੱਬ ਦੀ ਮਰਿਆਦਾ ਕਿਹਨੇ ਭੰਗਣਾ ਕੀਤੀ, ਕਿਹਨੇ ਭੰਗ ਕੀਤੀ ਹੈ ਰੱਬ ਦੀ ਮਰਿਆਦਾ? ਆਪਣੇ ਕਰਮ ਵਿਗਾੜ ਲਏ ਨੇ, ਆਪਣੀ ਸਾਰੀ ਭੰਗਣਾ ਵਿਗਾੜ ਲਈ ਹੈ। ਇੱਕ ਤਾਂ ਹੈ ਛੱਤੀ ਪ੍ਰਕਾਰ ਦਾ ਭੋਜਨ ਛੱਡ ਕੇ ਅਲਸੂ ਪਲਸੂ ਖਾ ਰਿਹਾ ਅਤੇ ਇੱਕ ਹੈ ਜਿਹੜਾ ਸਾਰੀ ਜ਼ਿੰਦਗੀ ਮਤਲਬ ਸਾਰੀ ਸਖਤ ਮਿਹਨਤ ਕਰਦਾ, ਕਈ ਵਾਰ ਚਾਰ ਛਿੱਲੜ ਉਹ ਜੇਬ ਦੇ ਵਿੱਚ ਨਹੀਂ ਪਾ ਸਕਦਾ, ਗੁਜ਼ਾਰਾ ਹੀ ਚੱਲਦਾ ਉਹਦਾ। ਇੱਦਾਂ ਦੇ ਵੀ ਨੇ ਕਈ ਕੋਟ ਘਾਲੈ ਥੱਕ ਪਾਏ, ਕਈ ਕੋਟ ਬੈਠਤੀ ਹੀ ਖਾਏ। ਸਾਰੀ ਜ਼ਿੰਦਗੀ ਘਾਲ ਕਮਾਈ ਕਰਦੇ ਨੇ, ਪਰ ਉਹ ਭਰ ਪੇਟ ਫੇਰ ਨਹੀਂ ਖਾ ਸਕਦੇ, ਫੇਰ ਨਹੀਂ ਗੁਜ਼ਾਰਾ ਮਾਲਾ ਹੁੰਦਾ। ਰੱਬ ਨੇ ਉਹਨਾਂ ਨੂੰ ਵੀ ਬਣਾਇਆ ਜਿਨ੍ਹਾਂ ਦੇ ਕੋਲ ਇੱਦਾਂ ਦਾ, ਰੱਬ ਨੇ ਬਣਾਇਆ ਉਹਨਾਂ ਨੂੰ ਵੀ। ਉਹਦੇ ਕਰਮ ਕੀ ਸੀ ਪਿੱਛੇ, ਜਾਂ ਤਰਸ ਰਿਹਾ ਪ੍ਰਸ਼ਾਦੇ ਨੂੰ, ਰੋਟੀ ਨੂੰ, ਖਾਣੇ ਨੂੰ, ਉਹਦੇ ਕੀ ਕਰਮ ਸੀ ਅਸੀਂ ਨਹੀਂ ਜਾਣਦੇ, ਉਹ ਰੱਬ ਨੂੰ ਪਤਾ ਹੈ। ਇਹ ਤਾਂ ਅਸੀਂ ਭੁਗਤ ਰਹੇ ਹਾਂ ਸਾਡਾ। ਹੁਣ ਇਹਨੂੰ ਅਗਲੇ ਨੂੰ ਕਿਵੇਂ ਸਫਲਾ ਕਰਨਾ, ਅਗਲਾ ਅਸੀਂ ਤਾਂ ਬਸ ਉਹ ਕਰ ਸਕਦੇ ਹਾਂ, ਉਹ ਵੀ ਗੁਰੂ ਨੇ ਕਰਨਾ। ਦਾ ਜਿਹੜਾ ਵਸਤੂ ਹੈ, ਦਾਤਾ ਹੈ, ਦਾਤ ਰੱਖੀ ਹੱਥ ਆਪਣਾ, ਜਿਸ ਭਾਵੈ ਤਿਸ ਦੇ। ਅਸੀਂ ਤਾਂ ਤਰਲਾ ਕਰ ਸਕਦੇ ਹਾਂ, ਦਾਤ ਤਾਂ ਗੁਰੂ ਨੇ ਦੇਣੀ ਹੈ। ਅਸੀਂ ਤਾਂ ਆਪਣੀ ਵੱਲੋਂ ਪੂਰੀ ਸ਼ਿੱਦਤ ਦੇ ਨਾਲ ਖਿਦਮਤ ਕਰ ਸਕਦੇ ਹਾਂ ਗੁਰੂ ਦੀ, ਉਹ ਸ਼ਿੱਦਤ ਨੂੰ ਸਾਡੀ ਨੂੰ ਰੰਗ ਭਾਗ ਗੁਰੂ ਨੇ ਲਾਉਣਾ ਹੈ। ਤਾਂ ਹੁਣ ਸਤਿਗੁਰੂ ਕਹਿੰਦੇ ਨੇ ਰੱਬ ਨੇ ਖੇਡ ਕੀਤੀ, ਕੋਈ ਅਮੀਰ ਕੋਈ ਗਰੀਬ ਅਤੇ ਕੋਈ ਜਿਹੜਾ ਸਾਰੀ ਜ਼ਿੰਦਗੀ ਕਾਲ ਕਮਾਈ ਕਰਦਾ, ਫਿਰ ਨਹੀਂ ਚਾਰ ਛਿੱਲੜ ਜੋੜ ਪਾਉਂਦੇ। ਛਿੱਲੜਾਂ ਵਾਲੇ ਚੋਜ ਕਰਦੇ ਨੇ, ਛੱਤੀ ਪ੍ਰਕਾਰ ਦੇ ਭੋਜਨ ਨੂੰ ਵੀ ਠੇਡਾ ਮਾਰਦੇ ਨੇ, ਅਲਸੂ ਪਲਸੂ ਦੇ ਵਿੱਚ ਪਏ ਨੇ। ਤਾਂ ਇਹ ਸਤਿਗੁਰਾਂ ਨੇ ਇੱਕ ਖੇਡ ਬਣਾਈ ਹੈ। ਕਿਉਂ ਖੇਡ ਬਣਾਈ ਹੈ? ਕਿਉਂਕਿ ਰੱਬ ਨੇ ਦਿੱਤਾ ਸੀ ਬਹੁਤ ਕੁਝ, ਪਰ ਉਹਦੇ ਹਜਮ ਨਹੀਂ ਹੋਇਆ।
ਹੁਣ ਰੱਬ ਨੇ ਉਹ ਸਭ ਕੁਝ ਪਖੇਰਨਾ ਵੀ ਹੈ ਨਾ। ਜਦੋਂ ਮੱਤ, ਸਤਿਗੁਰੂ ਕਹਿੰਦੇ ਨੇ, ਜਦੋਂ ਪਰਮਾਤਮਾ ਜੀ ਨਾ ਲੱਤ ਮਾਰਦੇ ਨੇ, ਨਾ ਮੁੱਕੀ ਮਾਰਦੇ ਨੇ, ਨਾ ਘਸੁੰਨ ਮਾਰਦੇ ਨੇ, ਜਦੋਂ ਵੀ ਮਾਰਦੇ ਨੇ ਮੱਤ ਮਾਰਦੇ ਨੇ। ਖਾਣਾ ਪੀਣਾ ਸਾਡਾ ਵਿਗੜ ਗਿਆ, ਮੱਤ ਮਾਰੀ ਗਈ। ਸਾਡੇ ਕਰਮ ਵਿਗੜ ਗਏ, ਮੱਤ ਮਾਰੀ ਗਈ। ਸਾਡੀ ਬੋਲਚਾਲ ਵਿਗੜ ਗਈ, ਮੱਤ ਮਾਰੀ ਗਈ। ਹਰ ਇੱਕ ਚੀਜ਼ ਸੁਧਰ ਸਕਦੀ ਹੈ ਸਾਡੀ, ਪਰ ਜਦੋਂ ਮੱਤ ਮਾਰੀ ਗਈ ਨਾ, ਗੁਰੂ ਤੋਂ ਬਗੈਰ ਕਿਤੇ ਨਹੀਂ ਸੁਧਰਦੀ। ਗੁਰ ਕੀ ਮੱਤ ਤੂੰ ਲੈ ਇਹ ਨਹੀਂ। ਤਾਂ ਹੀ ਸਤਿਗੁਰੂ ਕਹਿੰਦੇ ਨੇ ਗੁਰੂ ਦੀ ਮੱਤ ਲੈ। ਜੇ ਵਿਗੜ ਗਈ ਨਾ ਇਹ ਦੁਨੀਆ ਤੇ ਜਿਤਨੇ ਮਰਜ਼ੀ ਮੱਥੇ ਰਗੜਨੀ, ਜਿਤਨੇ ਮਰਜ਼ੀ ਪਾਠ ਪੂਜਾ ਕਰਾ ਲਈ, ਜੇ ਇੱਕ ਵਾਰ ਮੱਤ ਵਿਗੜ ਗਈ ਇਹ ਨਹੀਂ ਟਿਕਾਣੇ ਤੇ ਆਉਣੀ ਗੁਰੂ ਤੋਂ ਬਿਨਾਂ। ਕਿਉਂਕਿ ਗੁਰੂ ਹੁਣ ਅਸੀਂ ਘਰ ਦੇ ਹੀ ਆਉਣਾ, ਪਰਿਵਾਰ ਦੇ ਵਿੱਚ ਚੱਲਦੇ ਹਾਂ, ਪਰਿਵਾਰ ਦੀ ਰਜ਼ਾ ਦੇ ਵਿੱਚ ਬੱਚਾ ਆਪਣੇ ਪੇਰੈਂਟਸ ਦੀ ਹੁਕਮ ਦੇ ਅਨੁਸਾਰ ਚੱਲਦਾ, ਬੜਾ ਸੋਹਣਾ ਲੱਗਦਾ। ਉਹ ਚਾਰ ਬੰਦਿਆਂ ਦੇ ਵਿੱਚ ਵੀ ਉਹਦੀ ਸਲੋਤਾ ਕਰਦੇ ਨੇ ਕਿ ਆਹ ਸਾਡਾ ਪੁੱਤਰ ਇੱਕ ਨਿਕੰਮਾ ਹੈ, ਇੱਕ ਆਹ ਸਾਡਾ ਪੁੱਤਰ ਹੈ ਜਿਹੜਾ ਸਾਡੇ ਕਹੇ ਦੇ ਅਨੁਸਾਰ ਚੱਲਦਾ। ਬਸ ਇਸ਼ਾਰਾ ਹੀ ਕਰੀਦਾ, ਸਾਡਾ ਪੁੱਤ ਨਾਲ ਦੀ ਨਾਲ ਕੰਮ ਕਰ ਦਿੰਦਾ। ਉਹਨੂੰ ਸਭ ਕੁਝ ਵਾਰਨ ਨੂੰ ਤਿਆਰ ਨੇ ਮਾਂ ਬਾਪ। ਕਿਸ ਜੇ ਦੁੱਖ ਤਕਲੀਫ, ਵੈਸੇ ਮਮਤਾ ਤਾਂ ਇੱਕੋ ਜਿਹੀ ਹੁੰਦੀ ਆ ਮਾਂ ਬਾਪ ਦੀ ਆਪਣੇ ਬੱਚੇ ਲਈ, ਪਰ ਸੋਹਣਾ ਉਹ ਲੱਗਦਾ ਜਿਹੜਾ ਮੰਨਦਾ ਆਪਣੇ ਮਾਂ ਬਾਪ ਦੀ। ਹੁਣ ਸਤਿਗੁਰਾਂ ਨੂੰ ਸੋਹਣਾ ਕਿਹੜਾ ਲੱਗਦਾ? ਜਿਹੜਾ ਗੁਰੂ ਦੀ ਮੰਨਦਾ। ਸਭ ਕੁਝ ਦੇਣ ਨੂੰ ਤਿਆਰ ਨੇ, ਅਸੀਂ ਆਪਣੇ ਹਿਸਾਬ ਦੇ ਨਾਲ ਚੱਲਦੇ ਹਾਂ। ਸਤਿਗੁਰੂ ਕਹਿੰਦੇ ਨੇ ਰੱਬ ਨੇ ਭਾਈ ਖੇਡ ਬਣਾਈ ਹੈ, ਖੇਲ ਸੰਕੋਚੈ ਤੋ ਨਾਨਕ ਏਕ ਹੈ। ਕੀ ਤੇਰੀ ਉਮਿਆਦ ਹੈ ਜਿਹਨੇ ਦਿੱਤਾ ਕਿ ਉਹ ਸੰਕੋਚ ਨਹੀਂ ਕਰੇਗਾ? ਸੰਕੋਚ ਦਾ ਅਰਥ ਹੁੰਦਾ ਸਮੇਟਣਾ, ਇੱਕ ਹੁੰਦਾ ਇਕੱਠਾ ਕਰਨਾ, ਇੱਕ ਸਮੇਟਣਾ। ਹੁਣ ਜਿਹਨੇ ਦਿੱਤਾ ਤੈਨੂੰ ਦੇ ਦਿੱਤਾ, ਹੁਣ ਜਦੋਂ ਮਰਜ਼ੀ ਸਮੇਟ ਸਕਦਾ। ਜਿਹੜਾ ਤੈਨੂੰ ਫਰਸ਼ ਤੋਂ ਫਰਸ਼ 'ਤੇ ਲਿਜਾ ਸਕਦਾ ਤਾਂ ਉੱਥੋਂ ਜਦੋਂ ਮਰਜ਼ੀ ਤੈਨੂੰ ਫਰਸ਼ 'ਤੇ ਲਿਆ ਸਕਦਾ। ਉਹ ਰੱਬ ਦੀ ਆਪਣੀ ਮਰਜ਼ੀ ਹੈ, ਪਰ ਤੇਰੇ ਕਰਮ ਚਾਹੀਦੇ ਨੇ ਸੱਜਣਾ। ਰੱਬ ਨੇ ਤੈਨੂੰ ਪਹਿਲਾਂ ਹੀ ਫਰਸ਼ ਤੋਂ ਫਰਸ਼ 'ਤੇ ਲੈ ਕੇ ਗਏ ਨੇ ਕਿ ਤੇਰਾ ਜਨਮ, ਤੈਨੂੰ ਚੁਰਾਸੀ ਲੱਖ ਜੂਨ ਦੇ ਵਿੱਚੋਂ ਮਨੁੱਖਾ ਜਨਮ ਮਿਲਿਆ, ਇਹ ਸਭ ਤੋਂ ਸ੍ਰੇਸ਼ਟ ਹੈ। ਸ਼ੁਕਰ ਕਰ ਉਸ ਪਰਮਾਤਮਾ ਦਾ, ਧੰਨਵਾਦ ਕਰਿਆ ਕਰ ਉਸ ਪਰਮਾਤਮਾ ਦਾ ਜਿਸ ਨੇ ਤੇਰੇ 'ਤੇ ਅਜਾਮਤ ਵਰਤਾਈ ਹੈ। ਲੋਕ ਸੁਖੀਏ ਪਰਲੋਕ ਸੁਹੇਲੇ ਰੱਬ ਤੇਰੇ ਕਰੇਗਾ। ਤਾਂ ਜਦੋਂ ਰੱਬ ਦੀ ਰਜ਼ਾ ਦੇ ਵਿੱਚ ਚੱਲਾਂਗੇ, ਆਨੰਦ ਹੀ ਆਨੰਦ। ਸਮਾਪਤੀ ਦਾ ਸਮਾਂ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਧ।